ਵੀ ਦੇਖਦੇ ਆਪਣੇ ਲਹਿਰੇ ਮੰਡੀ ਜਿਹੜੀ ਲੱਗਦੀ ਆ, ਇਹ ਮੰਡੀ ਵਾਸਤੇ ਬੇਨਤੀ ਕਰਨੀ ਸੀ। ਇਹ ਵੀ ਵੀਰ ਦੇਖਦੇ ਆ, ਮੰਡੀ ਤੇ ਪਹੁੰਚਿਆ ਕਰੋ ਜ਼ਰੂਰ। ਤੇ ਬਹੁਤ ਵਧੀਆ ਮਾਲ ਆਉਂਦਾ ਇੱਥੇ, ਲੈਣ ਵਾਲੇ ਵੀਰ ਨੂੰ ਵੀ ਮਿਲੂਗਾ ਮਾਲ ਤੇ ਵੇਚਣ ਵਾਲੇ ਵੀਰ ਦਾ ਵੀ ਮਾਲ ਵਿਕੂਗਾ। ਤੇ ਸੋਮਵਾਰ ਨੂੰ ਮੰਡੀ ਲੱਗਦੀ ਹੈ, ਸਾਰੇ ਵੀਰਾਂ ਨੂੰ ਬੇਨਤੀ ਪਹੁੰਚਿਆ ਕਰੋ।
ਖਾਣ ਪੀਣ ਦਾ ਪੂਰਾ ਪ੍ਰਬੰਧ ਆ। ਤੇ ਜੇ ਕਿਸੇ ਦੂਰ ਨੇੜੇ ਵਾਲੇ ਵਪਾਰੀ ਨੂੰ ਕਈ ਵਾਰੀ ਕੋਈ ਦਿੱਕਤ ਆਉਂਦੀ ਹੈ, ਉਹਦਾ ਮਾਲ ਘਰੇ ਲਿਜਾ ਕੇ ਰੋਕਿਆ ਜਾਊ, ਗੱਡੀ ਵੀ ਕਰਾ ਕੇ ਦੇਵਾਂਗੇ, ਸਾਰਾ ਇੰਤਜ਼ਾਮ ਕਰਕੇ ਦੇਵਾਂਗੇ। ਤੇ ਮੇਰਾ ਵੀਰ ਲਹਿਰੇ ਬੇਗੇ ਲਾਜ਼ਮੀ ਮੰਡੀ ਤੇ ਪਹੁੰਚਿਆ ਕਰੋ ਆਏ ਸੋਮਵਾਰ। ਵਧੀਆ ਮੰਡੀ ਭਰਦੀ ਹੈ। ਐ ਮਾੜਾ ਜਿਹਾ ਕੈਮਰਾ ਮਾਰਦੀ ਮੰਡੀ ਕਿੰਨੀ ਵੀ, ਤੇ ਵਧੀਆ ਸੌਦੇ ਹੁੰਦੇ ਨੇ। ਤੇ ਲਾਜ਼ਮੀ ਮੇਰਾ ਵੀਰ ਵਪਾਰੀਆਂ ਨੂੰ ਬੇਨਤੀ ਹੈ ਵੀ ਲਾਜ਼ਮੀ ਪਹੁੰਚਿਆ ਕਰੋ।
ਸਾਰੇ ਬੱਕਰੀ ਪਾਲਕ ਵੀਰਾਂ ਨੂੰ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੇਨਤੀ ਕਰਨੀ ਹੈ ਜੀ ਬੇਗਾ ਲਹਿਰਾ ਮੰਡੀ ਵਾਸਤੇ, ਜਿਹੜੀ ਕਿ ਹਰ ਸੋਮਵਾਰ ਲੱਗਦੀ ਹੈ। ਵੈਸੇ ਤਾਂ ਮੈਂ ਹਰ ਵੀਡੀਓ 'ਚ ਕਹਿੰਦਾ ਵੀ ਜਿਹੜਾ ਬੇਗਾ ਲਹਿਰਾ ਪਿੰਡ ਹੈ, ਕਿਸੇ ਨਾਂ ਦਾ ਮੁਥਾਜ ਤਾਂ ਹੈ ਨਹੀਂ, ਕਿਉਂਕਿ ਇਹ ਬਹੁਤ ਪੁਰਾਣੀ ਬਾਈ ਦੇਵ ਦੀ ਪਹਿਲਾਂ ਲੱਗਦੀ ਸੀ ਬੱਕਰੀ ਮੰਡੀ, ਉਹਦੇ ਨਾਂ ਨਾਲ ਬਹੁਤ ਮਸ਼ਹੂਰ ਹੈ। ਜਿੰਨੇ ਬੱਕਰੀ ਪਾਲਕ ਵੀਰ ਵੇਚਣ ਵਾਲੇ, ਖਰੀਦਣ ਵਾਲੇ, ਇਹ ਸਭ ਜਾਣਦੇ ਹੀ ਹੈ ਕਿ ਹਾਂ ਉੱਥੇ ਮੰਡੀ ਲੱਗਦੀ ਸੀ। ਹੁਣ ਵੀ ਉਹੀ ਦਿਨ ਹੈ, ਸੋਮਵਾਰ ਨੂੰ ਮੰਡੀ ਲੱਗਦੀ ਹੈ ਜੀ। ਸਿਰਫ ਜਗ੍ਹਾ ਤੇ ਮਾਲਕ ਬਦਲਿਆ, ਉਹਨਾਂ ਵੀਰਾਂ ਨੇ ਕਿਸੇ ਕਾਰਨ ਆਪਦੇ ਮੰਡੀ ਛੱਡਤੀ ਸੀ। ਹੁਣ ਬਾਈ ਆ ਲੱਖੀ ਲਾ ਰਹੇ ਆ, ਜਿਨ੍ਹਾਂ ਦਾ ਬਹੁਤ ਵਧੀਆ ਪ੍ਰਬੰਧ ਹੈ, ਰੋਟੀ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਆ, ਨਾਲ ਲੱਸੀ ਕਹਿੰਦੇ ਸਾਡੀ ਡਿਮਾਂਡ ਹੁੰਦੀ ਆ, ਹਰ ਮੰਡੀ ਲੱਸੀ ਵੀ ਦਿੰਦੇ ਆ, ਨਾਲ ਚਾਹ ਦਾ ਪ੍ਰਬੰਧ ਹੈ, ਰਹਿਣ ਸਹਿਣ ਦਾ ਪ੍ਰਬੰਧ ਹੈ। ਜੇ ਕਿਸੇ ਵੀਰ ਨੂੰ ਰਾਤ ਨੂੰ ਰਹਿਣਾ ਵੀ ਪੈ ਜਾਂਦਾ ਜਾਂ ਕੋਈ ਗੱਡੀ ਲੇਟ ਫੇਟ ਹੋ ਜਾਂਦੀ ਹੈ, ਵੈਸੇ ਤਾਂ ਗੱਡੀਆਂ ਮਿਲ ਜਾਂਦੀਆਂ। ਸੋ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਹਰ ਸੋਮਵਾਰ ਖਰੀਦਣ ਵਾਲੇ ਵੀ, ਵੇਚਣ ਵਾਲੇ ਵੀ ਕਿਰਪਾ ਕਰਕੇ ਪਹੁੰਚਿਆ ਕਰੋ। ਇਹ ਸਭ ਦੇ ਸਹਿਯੋਗ ਨਾਲ ਹੀ ਇਹ ਕੰਮ ਚੱਲ, ਇਹ ਉਪਰਾਲਾ ਕਰਕੇ ਜਿਹੜਾ ਕੋਈ ਬੱਕਰੀਆਂ ਨੂੰ ਕਦੇ ਕੋਈ ਐ ਪੁੱਛਦਾ ਹੀ ਨਹੀਂ ਸੀ ਹੁੰਦਾ ਵੀ ਬੱਕਰੀ ਵੀ ਕੋਈ ਧਨ ਆਉਂਦਾ, ਪਸ਼ੂ ਧਨ ਚ ਆਉਂਦਾ ਹੈ, ਤਾਂ ਉਹਨਾਂ ਨੇ ਇਹ ਕਰੇਜ ਖੜਾ ਕੀਤਾ ਸੀ। ਤਾਂ ਉਹਨਾਂ ਦੀ ਬਦੌਲਤ ਹੀ ਅੱਜ ਮੇਰੇ ਖਿਆਲ ਦੇ ਵਿੱਚ ਹਜ਼ਾਰਾਂ ਕੀ ਲੱਖਾਂ ਬੰਦਾ ਰੋਟੀ ਖਾ ਰਿਹਾ। ਤਾਂ ਇਹਦੀ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹ ਜੀਟੀ ਰੋਡ ਤੋਂ ਜਿਹੜੀ ਆਪਣੀ ਫੋਰ ਲਾਈਨ ਬਣਦੀ ਆ ਰਾਮਪੁਰਾ ਬਠਿੰਡਾ ਰੋਡ, ਤਾਂ ਬੇਗਾ ਲਹਿਰਾ ਪਿੰਡ ਭੁੱਚੋ ਤੇ ਤਿੰਨ ਕਿਲੋਮੀਟਰ ਪੈਂਦਾ ਹੈ।
ਬਠਿੰਡਾ ਰੋਡ ਟੂਲ ਪਲਾਜ਼ੇ ਤੋਂ ਤਿੰਨ ਚਾਰ ਕਿਲੋਮੀਟਰ ਹੀ ਹੈ।
ਹਾਂਜੀ, ਤੇ ਰਾਮਪੁਰੇ ਤੋਂ ਬਾਰਾਂ ਕਿਲੋਮੀਟਰ ਪੈਂਦਾ ਹੈ। ਤੇ ਮੇਨ ਜਿਹੜੀ ਇਹਦੀ ਲੋਕੇਸ਼ਨ ਹੈ, ਜਦੋਂ ਤੁਸੀਂ ਜੀਟੀ ਰੋਡ ਤੋਂ ਇਹ ਮੰਡੀ ਤੋਂ ਆਉਣਾ ਹੋਵੇ ਤਾਂ ਸਾਡੇ ਇੱਥੇ ਇੱਕ ਪੰਜੋਇਆ ਬਣਿਆ ਵਾ, ਜਿਹਨੂੰ ਕਿ ਸਵੀਮਿੰਗ ਪੂਲ ਕਹਿੰਦੇ ਆ, ਉਹਦਾ ਰੰਗੀਨ ਜਿਹਾ ਗੇਟ ਹੈ ਰੋਡ ਦੇ ਉੱਤੇ। ਉਹ ਗੇਟ ਦੇ ਅੰਦਰ ਵੜ ਕੇ ਜਦੋਂ ਤੁਸੀਂ ਥੋੜਾ ਜਿਹਾ ਅੱਗੇ ਆਓਗੇ, ਖੱਬੇ ਹੱਥ ਨੂੰ ਇੱਕ ਪਹੀ ਮੁੜੂਗੀ ਪਹਿਲੀ ਹੋਈ, ਉਹ ਪਹੀ ਦਾ ਖਹਿੜਾ ਨਾ ਛੱਡਿਓ, ਸਿੱਧੇ ਹੀ ਮੰਡੀ 'ਚ ਆ ਜਾਓਗੇ, ਸਿੱਧੇ ਹੀ। ਤਾਂ ਸੌਦੇ ਬਹੁਤ ਹੁੰਦੇ ਆ ਜੀ। ਮੈਂ ਵੀਰਾਂ ਨੂੰ ਕਹੂੰਗਾ ਵੀ ਕੈਮਰੇ ਵਾਲਿਆਂ ਨੂੰ ਦਿਖਾਓ ਮੰਡੀ ਦਾ ਰੁੱਖ, ਦੇਖੋ ਕਿੰਨੇ ਥਾਂ ਥਾਂ ਸੌਦੇ ਹੋ ਰਹੇ ਆ। ਇਹ ਤੋਂ ਪਹਿਲਾਂ ਪੰਜਾਹ ਸੱਠ ਸੌਦੇ ਹੋ ਚੁੱਕੇ ਆ।
ਬਹੁਤ ਮਾਲ ਆਉਂਦਾ।
ਸੋ ਬੇਨਤੀ ਕਰਦੇ ਆ ਵੀ ਹਰ ਸੋਮਵਾਰ ਮੇਰਾ ਵੀਰ ਪਹੁੰਚਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆਪਣਾ।